ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Khush Bhana YouTube channel ਉੱਤੇ। ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਨਾਲ ਲੱਗਾ ਬੈਲ ਦਾ ਆਈਕਨ ਪ੍ਰੈਸ ਕਰੋ ਤਾਂ ਜੋ ਹਰੇਕ ਆਉਣ ਵਾਲੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਅੱਜ ਦੀ ਵੀਡੀਓ ਵਿੱਚ ਇੱਕ ਪਹਿਲਾ ਸੂਆ ਤਾਜ਼ੀ ਸੂਈ ਝੋਟੀ ਲੈ ਕੇ ਪੇਸ਼ ਹੋਏ ਹਾਂ। ਇਸ ਨੂੰ ਸੂਈ ਨੂੰ ਸਿਰਫ ਹਜੇ 5-10 ਮਿੰਟ ਹੋਏ ਆ। ਜੋ ਕਿ ਬੱਚੇ ਨੂੰ ਜਨਮ ਦਿੱਤਾ ਹੈ ਉਹ ਮੇਲ ਕਾਫਾ ਦੇਖ ਸਕਦੇ ਹੋ। ਝੋਟੀ ਦਾ ਸਿੰਗ ਦੇਖ ਸਕਦੇ ਹੋ, ਟੌਪ ਕਲਾਸ ਸਿੰਗ ਲੱਗਾ ਹੈ ਝੋਟੀ ਨੂੰ। ਹਜੇ ਤਾਜ਼ੀ ਸੂਈ ਆ, ਚੈੱਕ ਕਰ ਸਕਦੇ ਹੋ। ਬੱਚੇ ਨਾਲ ਝੋਟੀ ਪੂਰੀ ਤਰ੍ਹਾਂ ਸਹਿਮਤ ਹੈ, ਪੂਰੀ ਸੀਲ ਸਾਊ ਝੋਟੀ ਹੈ। ਬਾਕੀ ਤੁਸੀਂ ਝੋਟੀ ਦਾ ਅਡਰ ਦੇਖ ਸਕਦੇ ਹੋ, ਬਹੁਤ ਸੋਹਣਾ ਅਡਰ ਆ। ਬਾਕੀ ਸੀਲ ਸਾਊ ਝੋਟੀ ਆ। ਥਣਾਂ ਦਾ ਗੈਪ ਵੀ ਦੇਖ ਸਕਦੇ ਹੋ, ਬਹੁਤ ਸੋਹਣਾ ਦਾ ਥਣਾਂ ਦਾ ਗੈਪ ਆ, ਨੇੜੇ ਤੋਂ ਕਰਕੇ ਦੇਖ ਸਕਦੇ ਹੋ। ਬਾਕੀ ਇਹਦੇ ਜੇਰ ਪੈਣੀ ਇਸ। ਕੋਈ ਵੀ ਵੀਰ ਇਸ ਝੋਟੀ ਨੂੰ ਖਰੀਦਣਾ ਚਾਹਵੇ, ਉਹ ਸੰਪਰਕ ਕਰ ਸਕਦਾ ਹੈ 9878214644, 9878214644, 8195900048, 8195900048। ਦੇਖ ਸਕਦੇ ਹੋ ਝੋਟੀ ਨੂੰ। ਜੋ ਕਿ ਇਸ ਝੋਟੀ ਦਾ ਮੁੱਲ ਆ ਉਹ ਫੋਨ ਉੱਪਰ ਹੀ ਕੀਤਾ ਜਾਵੇਗਾ।